ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੀ ਗਈ ਭਾਰਤ ਬੰਦ ਦੀ ਕਾਲ ਦਾ ਗੁਰਾਇਆ ਵਿਖੇ ਵੀ ਅਸਰ ਦੇਖਣ ਨੂੰ ਮਿਲਿਆ। ਇਸ ਦੌਰਾਨ ਜਿੱਥੇ ਕੁਝ ਕੁ ਦੁਕਾਨਾਂ ਬੰਦ ਰਹੀਆਂ, ਉੱਥੇ ਹੀ ਕੁਝ ਕੁ ਦੁਕਾਨਾਂ ਖੁੱਲ੍ਹੀਆਂ ਹੋਈਆਂ ਵੀ ਨਜ਼ਰ ਆਈਆਂ। ਇਸ ਮੌਕੇ ਕਿਸਾਨ ਜਿੱਦਾਂ ਹੀ ਬਾਜ਼ਾਰ ਵਿੱਚ ਦੁਕਾਨਾਂ ਬੰਦ ਕਰਨ ਦੀ ਅਪੀਲ ਕਰਨ ਲਈ ਆਏ ਤਾਂ ਉਸ ਸਮੇਂ ਇਕੱਠੇ ਹੋਏ ਦੁਕਾਨਦਾਰਾਂ ਨਾਲ ਬਹਿਸਬਾਜ਼ੀ ਵੀ ਹੋ ਗਈ। ਇਸ ਦੌਰਾਨ ਜਿੱਥੇ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਨਾ ਕਰਨ ਦੀ ਗੱਲ ਆਖੀ, ਉੱਥੇ ਹੀ ਆਓ ਤੁਹਾਨੂੰ ਦਿਖਾਉਂਦੇ ਹਾਂ ਤੇ ਸੁਣਾਉਂਦੇ ਹਾਂ ਕੀ ਕਹਿਣਾ ਹੈ ਦੁਕਾਨਦਾਰਾਂ ਦਾ, ਕਿਸਾਨਾਂ ਦਾ ਅਤੇ ਪ੍ਰਸ਼ਾਸਨ ਦਾ।
ਪੱਚੀ ਪੱਚੀ ਹਜ਼ਾਰ ਸਾਡੇ ਦੁਕਾਨਾਂ ਦਾ ਬਿੱਲ ਆਉਂਦਾ ਭਾਜੀ ਯਾਰ।
ਤੁਸੀਂ ਦੁਕਾਨਾਂ ਖੋਲ ਕੇ
ਕੋਈ ਦੋ ਤਿੰਨ ਹਾਂ ਹਾਂਜੀ ਹਾਂਜੀ ਭਾਜੀ, ਸਾਡਾ ਵੀ ਸਹਿਯੋਗ ਦਿਓ ਯਾਰ ਭਾਜੀ।
ਸਾਡੇ ਸਰਕਾਰ ਗੋਲੀਆਂ ਮਾਰ ਲਈ ਬਾਰਡਰਾਂ ਤੇ, ਦੁਕਾਨਾਂ ਖੋਲ ਕੇ ਤੁਸੀਂ ਉਹਨਾਂ ਦਾ ਸਾਥ ਦੇ ਰਹੇ ਹੋ।
ਉਹ ਭਾਜੀ ਕੋਈ ਵੀ ਨਹੀਂ ਨਾਲ ਆਉਂਦਾ ਸਾਡੇ ਭਾਜੀ ਯਾਰ। ਸਾਡਾ ਜਦੋਂ ਮੀਟਰ ਕੱਟ ਕੇ ਜਦ ਹਫਤਾ ਹਫਤਾ ਦੁਕਾਨ ਤੇ ਮੀਟਰ ਕੱਟਿਆ ਰਹਿੰਦਾ ਭਾਜੀ ਯਾਰ।
ਡੇਲੀ ਖਾਣ ਵਾਲੇ ਬੰਦੇ, ਸਾਡਾ ਅਸੀਂ ਆਪਣੀ ਸਮੱਸਿਆ ਪਤਾ ਹੀ ਹੈ।
ਭਾਜੀ ਇਹ ਗਵਰਨਮੈਂਟ ਨਾਲ, ਭਾਜੀ ਗਵਰਨਮੈਂਟ ਨਾਲ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਗਵਰਨਮੈਂਟ ਨਾਲ ਕਰੋ, ਜੋ ਕਰਨਾ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਯਾਰ। ਸਾਡੀਆਂ ਦੁਕਾਨਾਂ ਨਾ ਬੰਦ ਕਰਾਓ ਯਾਰ, ਸਾਨੂੰ ਬਹੁਤ ਔਖਾ ਹੈ ਯਾਰ।
ਪੁੱਛੋ ਬੱਬੀ ਨੂੰ ਭਾਈ।
ਹਰ ਦੁਕਾਨ ਦੇ ਹਰ ਦੁਕਾਨਦਾਰ ਸਰ ਕਰਦਾ, ਹਰ ਦੁਕਾਨਦਾਰ
ਤੁਹਾਡੇ ਨਾਲ ਲੜਨਾ ਨਹੀਂ ਅਸੀਂ।
ਅਸੀਂ ਵੀ ਲੜਨ ਨਹੀਂ, ਅਸੀਂ ਲੜਨ ਨਹੀਂ ਆਏ, ਲੜਨ ਨਹੀਂ ਆਏ ਹੈਗੇ। ਅਸੀਂ ਵੀ ਇਨਸਾਫ ਹੀ ਮੰਗਦੇ ਤੁਹਾਡੇ ਕੋਲ, ਅਸੀਂ ਵੀ ਇਨਸਾਫ ਹੀ ਮੰਗਦੇ ਭਾਜੀ ਯਾਰ। ਅਸੀਂ ਵੀ ਇਨਸਾਫ ਹੀ ਮੰਗਦੇ ਭਾਈ ਤੁਹਾਡੇ ਕੋਲ। ਅਸੀਂ ਬਹੁਤ ਔਖੇ ਆ ਭਾਈ, ਮਸੀ ਮਸੀ ਰੋਟੀ ਚੱਲਦੀ ਭਾਈ ਸਾਡੀ ਸਾਰਿਆਂ ਦੀ ਯਾਰ, ਮਸੀ ਰੋਟੀ ਚੱਲਦੀ ਆ ਭਾਜੀ ਯਾਰ।
ਤੀਹ ਤੀਹ ਹਜ਼ਾਰ ਰੁਪਏ ਦੁਕਾਨਾਂ ਦਾ ਕਿਰਾਇਆ ਜਾਂਦਾ ਇੱਥੇ। ਮੇਰੇ ਵੀਰ ਭਾਈ, ਬੇਨਤੀ ਕੀਤੀ ਸਾਰਿਆਂ ਅੱਗੇ, ਅਖਬਾਰ 'ਚ ਵੀ ਆਇਆ, ਮੀਡੀਆ ਰਾਹੀਂ ਵੀ, ਬੱਬੀ ਭਾਜੀ ਨੂੰ ਆਪ ਪਰਸਨਲ ਬੇਨਤੀ ਕਰਕੇ ਗਏ।
ਭਾਈ ਸਰਕਾਰੀ ਦਫ਼ਤਰ ਬੰਦ ਕਰਾਓ ਭਾਜੀ ਯਾਰ।
ਇੱਕ ਮਿੰਟ ਜੀ, ਤੁਹਾਡਾ ਮੈਸੇਜ ਇਹ ਆ ਜੀ ਦਿਹਾਤਾਂ 'ਚ ਬੰਦ ਰਹਿਣਗੇ ਜੀ ਦੁਕਾਨਾਂ ਦਾ ਕੋਈ ਨਾ ਦੋ ਤੋਂ ਚਾਰ ਹੈ। ਇੱਕ ਮੈਸੇਜ ਤਾਂ ਚੱਜ ਦਾ ਹੋਵੇ, ਕਿਸੇ ਨੂੰ ਖਾਨੇ ਦਾ ਪਵੇ।
ਨਾਲੇ ਭਾਈ ਤੁਸੀਂ ਦੱਸ ਰਹੇ ਆ, ਸਲਾਹ ਦੀ ਗੱਲ, ਤੁਸੀਂ ਦੱਸ ਰਹੇ ਆ ਬੰਦ ਕਰੋ, ਸਲਾਹ ਨਾ ਕਰੋ, ਬਹਿ ਕੇ ਸਲਾਹ ਕਰੋ, ਸਾਰੇ ਬਾਜ਼ਾਰ ਨਾਲ ਸਲਾਹ ਕਰੋ, ਇੱਕ ਬੰਦੇ ਨਾਲ ਸਲਾਹ ਨਾ ਕਰੋ, ਸਾਰੇ ਬਾਜ਼ਾਰ ਨਾਲ ਸਲਾਹ ਕਰੋ ਭਾਈ। ਤੁਸੀਂ ਦੱਸ ਰਹੇ ਆ ਭਾਈ ਅੱਜ ਬਾਜ਼ਾਰ ਬੰਦ ਹੈ ਜੀ।
ਨਹੀਂ ਨਹੀਂ।
ਦੇਖੋ, ਇਹਦੇ ਵਿੱਚ ਜੀ ਇਹ ਤੇ ਅ, ਸਾਰੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦੀ ਕਾਲ ਸੀਗੀ ਤੇ ਵੱਖ-ਵੱਖ ਪੂਰੇ ਭਾਰਤ ਦੇ ਵਿੱਚ ਹੀ ਚੱਲ ਰਿਹਾ। ਸੋ ਉਹਦੇ ਵਿੱਚ ਅ, ਇਹਦੇ ਵਿੱਚ ਕਿਸੇ ਵੀ ਅ, ਜਿਹੜਾ ਹੈ ਜਥੇਬੰਦੀ ਵੱਲੋਂ ਕਿਸੇ ਨੂੰ ਫੋਰਸਫੁਲੀ ਕੋਈ ਬੰਦ ਨਹੀਂ ਕਰਵਾਇਆ ਜਾ ਰਿਹਾ। ਉਹ ਅ, ਜਿਹੜੀ ਇੱਕ ਕਹਿ ਲਓ ਕਿ ਸਿੰਬੋਲਿਕ ਉਹ ਆਪਣੇ ਤੌਰ ਤੇ ਰਿਕੁਐਸਟ ਕਰ ਰਹੇ ਸੀਗੇ ਹਰ ਜਗ੍ਹਾ ਤੇ, ਉਹ ਜਿੱਥੇ ਕਿਸੇ ਨੇ ਕਰ ਰਿਹਾ ਉਹਨੂੰ ਅ, ਉਹ, ਅ, ਆਪਣੀ ਇੱਛਾ ਦੇ ਮੁਤਾਬਕ ਹੀ ਕਰ ਰਹੇ ਨੇ, ਕੋਈ ਅਦਰਵਾਈਜ਼ ਕੋਈ ਪ੍ਰੈਸ਼ਰ ਪ੍ਰੈਸ਼ਰਾਈਜ਼ ਨਹੀਂ ਕੀਤਾ ਜਾ ਰਿਹਾ ਕਿਸੇ ਨੂੰ।
ਕਿਸਾਨ ਜਥੇਬੰਦੀਆਂ ਤੇ ਸ਼ਹਿਰ ਦੁਕਾਨਦਾਰਾਂ ਵਿੱਚ ਵੀ ਕੰਟਰਾਸਟ ਵੀ ਦੇਖਣ ਨੂੰ ਮਿਲਿਆ ਸੀ।
ਨਹੀਂ, ਇਦਾਂ ਦਾ ਕੁਝ ਨਹੀਂ, ਕੰਟਰਾਸਟ ਨਹੀਂ ਜੀ। ਉਹ ਜਸਟ ਇੱਕ ਆਪਾਂ ਕਹਿ ਦਈਏ ਕਿ ਟ੍ਰੈਫਿਕ ਵਾਂਗੂ ਦੇਖਣ ਵਾਂਗੂ ਲੱਗਦਾ ਸੀਗਾ ਕਿ ਜ- ਉਹ ਆ ਰਹੇ ਨੇ, ਉਹ ਆਪਣੇ ਧਰਨਾ ਪ੍ਰਦਰਸ਼ਨ ਵਾਲੀ ਜਿਹੜੀ ਇੱਕ ਉਹਨਾਂ ਦੀ ਜਗ੍ਹਾ ਅ, ਨਿਯਤ ਸੀਗੀ ਉਹਦੇ ਤੇ ਜਾ ਰਹੇ ਸੀਗੇ ਤੇ ਅ, ਉਹਦੇ ਰਸਤੇ ਦੇ ਵਿੱਚ ਹੀ ਆ, ਅਦਰਵਾਈਜ਼ ਕੋਈ ਇਹਦੇ ਉਹ ਨਹੀਂ।
ਉਧਰ ਇਸ ਸੰਬੰਧੀ ਕਰਿਆਨਾ ਮਰਚੈਂਟ ਐਸੋਸੀਏਸ਼ਨ ਦੇ ਪ੍ਰਧਾਨ ਰਕੇਸ਼ ਗੋਇਲ ਅਤੇ ਸਾਬਕਾ ਕੌਂਸਲਰ ਬਲਜਿੰਦਰ ਕਾਲਾ ਨੇ ਕਿਹਾ ਕਿ ਉਹ ਕਿਸਾਨਾਂ ਵੱਲੋਂ ਕੀਤੀ ਇਸ ਭਾਰਤ ਬੰਦ ਦੀ ਕਾਲ ਦਾ ਪੂਰਾ ਸਮਰਥਨ ਕਰਦੇ ਨੇ ਤੇ ਆਪ ਹੀ ਦੁਕਾਨਾਂ ਬੰਦ ਰੱਖ ਕੇ ਕਿਸਾਨਾਂ ਦਾ ਸਾਥ ਦੇ ਰਹੇ ਹਨ, ਪਰ ਕਿਸਾਨ ਜ਼ਬਰਦਸਤੀ ਹੀ ਬਾਜ਼ਾਰ ਵਿੱਚ ਆ ਕੇ ਦੁਕਾਨਾਂ ਬੰਦ ਕਰਵਾਉਂਦੇ ਹਨ, ਉਹ ਗਲਤ ਹੈ।
ਅਸੀਂ ਅੱਗੇ ਵੀ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਤਰ੍ਹਾਂ ਹੀ ਖੜਾਂਗੇ।
ਅਤੇ ਭਾਈਚਾਰਕ ਸਾਂਝ ਕਾਇਮ ਰੱਖਾਂਗੇ, ਨਾ ਕਿ ਆਪਾਂ ਕੋਈ ਲੜਾਈ ਝਗੜੇ ਵਾਲੀ ਗੱਲ ਕਰਾਂਗੇ। ਇੱਕ ਇਹਨਾਂ ਨੂੰ ਇਤਰਾਜ਼ ਕੁਝ ਬੰਦਿਆਂ ਨੂੰ ਜ਼ਰੂਰ ਸੀ ਵੀ ਇੱਕ ਬੰਦੇ ਨੂੰ ਕਹਿ ਕੇ ਚਲੇ ਗਏ। ਮੈਂ ਇੱਥੇ ਗੱਲ ਸਪਸ਼ਟ ਕਰਨਾ ਚਾਹੁੰਦਾ ਕਿ ਉਹਨਾਂ ਬੰਦਿਆਂ ਨੂੰ ਵੀ ਕਿਸਾਨ ਜਥੇਬੰਦੀ ਨਾਲ ਕੰਟੈਕਟ ਕਰ ਲੈਣਾ ਚਾਹੀਦਾ ਸੀ ਵੀ ਦੱਸੋ ਅਸੀਂ ਬੰਦ ਕਿੱਦਾਂ ਕਰਨਾ, ਵੀ ਕਿੰਨੇ ਟਾਈਮ ਲਈ ਕਰਨਾ ਹੈ, ਔਰ ਅਸੀਂ ਹਰ ਤਰ੍ਹਾਂ ਰਾਜੀ ਹਾਂ। ਬਾਕੀ ਮੈਂ ਗੁਰਾਇਆ ਵਾਸੀਆਂ ਨੂੰ ਫਿਰ ਵੀ ਇਸ ਗੱਲੋਂ ਬਹੁਤ ਵਧਾਈ ਦੇਣਾ ਚਾਹੁੰਦਾ ਵੀ ਬੜੀ ਸੂਝ-ਬੂਝ ਦਿਖਾਉਂਦੇ ਹੋਏ ਕਿਸੇ ਦੀਆਂ ਗੱਲਾਂ 'ਚ ਨਾ ਆ ਕੇ ਆਪਣੀਆਂ ਦੁਕਾਨਾਂ ਬੰਦ ਕਰਕੇ ਇੱਕ ਭਾਈਚਾਰਕ ਏਕਤਾ ਦੀ ਮਿਸਾਲ ਕਾਇਮ ਕੀਤੀ ਆ।